ਫੁੱਫੜ ਵਰਗੇ ਆਏ ਹੁੰਦੇ ਸੀ ਨਾ ਘਰੇ, ਬਾਪੂ ਵਰਗੇ ਲੈ ਪ੍ਰਾਹੁਣੇ ਨਹੀਂ ਕੀ ਸੇਵਾ ਕਰਦੇ ਕਰਦੇ ਗੱਡਾ ਡਈਆਂ ਤੇ ਕਰ ਦਿੰਦੇ ਸੀ। ਅੱਜ ਕੱਲ ਬੰਦਾ ਬਾਈ ਸੈਲਫਿਸ਼ ਇੰਨਾ ਹੋ ਗਿਆ, ਆਪਦਾ ਕੋਟਾ ਮਸਾਂ ਪੂਰਾ ਕਰਦਾ, ਕਹਿੰਦਾ ਆਪਣਾ ਪਹਿਲਾਂ ਪੂਰਾ ਕਰ ਲਈਏ, ਬਾਅਦ 'ਚ ਦੇਖਾਂਗੇ ਉਤੋਂ ਕਰ। ਕਿਉਂ ਬਬਲੂ? ਆ ਮੁੰਡਾ ਸਾਡਾ ਬਬਲੂ, क्या हाल बना रखा, कुछ लेते क्यों नहीं? ਮੈਂ ਜਦੋਂ ਵੀ ਕਹਿੰਦਾ ਵੀ ਮੈਂ ਨਹੀਂ ਪੀਂਦਾ, ਕਹਿੰਦਾ ਦੱਸਣ ਦੀ ਲੋੜ, ਸ਼ਕਲ ਦੱਸਦੀ ਆ। ਸੋ ਲਓ ਜੀ, ਸ਼ਰਾਬੀਆਂ ਦੇ ਬਹਾਨੇ ਤੇ ਘਰ ਵਾਲੀਆਂ ਦਾ ਤਾਨੇ। ਵਿਆਹ ਕਰ ਨਾ ਕਰਾਉਣ ਦੇ ਬੜੇ ਫਾਇਦੇ ਆ ਕਿ ਨਾ ਘਰ ਵਾਲੀ ਮੰਗੇ ਝਾਂਜਰਾਂ, ਨਾ ਕੋਈ ਨਿਆਣਾ ਕੇਲਾ ਤੇ ਜੱਟ ਪੰਗੇ ਲੈਣੋਂ ਵਿਹਲਾ। ਜਦੋਂ ਪੰਜਾਲੀ ਗਲ ਪੈ ਗਈ, ਪੁੱਛਣ ਗਿੱਛਣ ਵਾਲੀ ਆ ਜਾਂਦੀ ਆ, ਕਿੱਥੇ ਗਿਆ ਸੀ, ਕਿਉਂ ਗਿਆ ਸੀ, ਦੇ ਤੇਰੇ ਦੀ ਲੈ ਤੇਰੇ ਦੀ, ਕੱਚ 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 ਕਰਦੀ ਆ, ਇੱਕ ਸਾਹ ਦੇ ਵਿੱਚ ਸੌ ਸੌ ਸਵਾਲ ਹੋ ਜਾਂਦੇ। ਜਦੋਂ ਨੂੰ ਬੰਦਾ ਸੋਚਦਾ ਕਿ ਮੈਂ ਜਵਾਬ ਦੇਵਾਂ, ਇੱਕ ਹੋਰ ਸਵਾਲ ਤਿਆਰ ਹੁੰਦਾ। ਫਿਰ ਸਿਆਣਾ ਬੰਦਾ ਕਹਿੰਦਾ ਚਿਮਣਾ ਚੁੱਪ ਜੀ ਭਲਾ। ਫਿਰ ਨਾਲ ਦੇ ਕਹਿੰਦੇ ਵਿੱਕੀ ਵਰਗੇ ਬੰਦਾ ਘਰ ਵਾਲੀ ਤੋਂ ਡਰ ਗਿਆ। ਬਾਈ ਉਹ ਡਰਿਆ ਨਹੀਂ ਹੁੰਦਾ, ਟਲਿਆ ਹੁੰਦਾ। ਵਿੱਕੀ ਵਿਆਹ ਹੋ ਗਿਆ? ਪਹਿਲਾਂ ਤਾਂ ਨਿੱਕੀ ਉਮਰ 'ਚ ਟੰਗਦਾ ਸੀ ਹਨਾ, ਹਿੱਟ ਹੋਣ ਤੋਂ ਪਹਿਲਾਂ ਹੋ ਗਿਆ ਸੀ। ਨਿਆਣੇ ਨੂਣੇ ਰੱਬ ਰਾਜੀ ਰੱਖੇ। ਫਿਰ ਤਾਂ ਤਜਰਬਾ ਹੈਗਾ ਤੇਰਾ, ਠੀਕ ਹੈ। ਕੀ ਕਹਿੰਦਾ ਭੈਣ ਜੀ, ਖਿਆਲ ਰੱਖਿਆ ਕਰੋ ਤੁਸੀਂ, ਵੇਲਣਾ ਕਰੜਾ ਰੱਖਿਆ ਕਰੋ, ਧੱਕੇ ਤੋਂ ਬਿਨਾਂ ਕੋਈ ਨਹੀਂ ਪਿਆਉਂਦਾ ਅੱਜ ਕੱਲ੍ਹ। ਸੋਡਾ ਡਰ ਨਾ ਹੋਵੇ, ਮਾਂ ਦੇ ਪੁੱਤ ਪੀਆ ਕਰਨ ਡਰਮਾਂ ਦੇ ਡਰਮ। ਸ਼ਾਮ ਨੂੰ 5 ਵਜੇ ਬੰਦਾ ਸੋਚਦਾ ਲਾਵਾਂ ਕਿ ਨਾ ਲਾਵਾਂ, ਅਗਲਾ ਕਹਿੰਦਾ ਲਾ ਲਾ, ਇੱਕ ਨਾਲ ਕੀ ਹੁੰਦਾ, ਇੱਕ ਲੱਗਿਆ ਫਿਰ ਕਿੱਥੇ ਗਿਣਤੀ। ਲਓ ਜੀ, ਸ਼ਰਾਬੀਆਂ ਦੇ ਬਹਾਨੇ ਤੇ ਘਰ ਵਾਲੀਆਂ ਦੇ ਤਾਨੇ। ਕੀ ਕਹਿੰਦਾ ਸੁਣ ਕੇ।
ਦਾਰੂ ਦੇ ਨਾਲ ਨਿੱਤ ਸ਼ਾਮ ਨੂੰ ਟੱਕ ਗਿਆ ਨਾ ਵੇ, ਅੱਧੀ ਬੋਤਲ ਧੱਬ ਚ ਟੰਗ ਕੇ ਨਾਲ ਲਿਆਉਣਾ ਵੇ। ਦਾਰੂ ਦੇ ਨਾਲ ਨਿੱਤ ਸ਼ਾਮ ਨੂੰ ਟੱਕ ਗਿਆ ਨਾ ਵੇ, ਅੱਧੀ ਬੋਤਲ ਧੱਬ ਚ ਟੰਗ ਕੇ ਨਾਲ ਲਿਆਉਣਾ ਵੇ। ਤੇਰੀ ਚੰਦਰੀ ਦਾਰੂ ਨੇ ਮੈਂ ਕਰਤੀ ਚੱਲੀ ਵੇ, ਪੂਰਾ ਹਫ਼ਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ, ਪੂਰਾ ਹਫ਼ਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ।
ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਮੰਗਲਵਾਰ ਨੂੰ ਜੰਨ ਗਿਆ ਪਰਲੇ ਸਰਦਾਰਾਂ ਦੇ। ਸੋਮਵਾਰ ਨੂੰ ਮੰਗਣਾ ਸੀਗਾ ਸਰਦਾਰਾਂ ਦੇ, ਨੀ ਮੰਗਲਵਾਰ ਨੂੰ ਜੰਨ ਗਿਆ ਪਰਲੇ ਸਰਦਾਰਾਂ ਦੇ। ਦਾਰੂ ਦੇ ਨਾਲ ਨੀ ਦਾਰੂ ਦੇ ਨਾਲ, ਦਾਰੂ ਦੇ ਨਾਲ ਮਹਿਫਲ ਖੂਬ ਜਚਾਉਂਦੇ ਨੇ ਲੋਕੀ। ਨੀ ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ ਧੱਕੇ ਨਾਲ, ਉਹ ਮੈਂ ਨਹੀਂ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਇਹ ਆ ਜਾ।
ਵੀਹ ਵਾਰੀ ਤੇ ਤੋੜਤੀ ਮੇਰੀ ਸੌ ਖਾ ਕੇ ਵੇ, ਬੱਚਿਆਂ ਵਾਂਗੂ ਮੰਗ ਲੈਣਾ ਮਾਫੀ ਕਰਿਆ ਕੇ ਵੇ। ਵੀਹ ਵਾਰੀ ਤੇ ਤੋੜਤੀ ਮੇਰੀ ਸੌ ਖਾ ਕੇ ਵੇ, ਬੱਚਿਆਂ ਵਾਂਗੂ ਮੰਗ ਲੈਣਾ ਮਾਫੀ ਕਰਿਆ ਕੇ ਵੇ। ਦੱਸ ਦੇ ਕੌਣ ਪਿਲਾਉਂਦਾ ਤੈਨੂੰ ਮੱਲੋ ਮੱਲੀ ਵੇ। ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ, ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਪਨੰਚਾਂ ਦੇ, ਵੀਰਵਾਰ ਨੂੰ ਮੁੰਡਾ ਹੋਇਆ ਸੀ ਸਰਪੰਚਾਂ ਦੇ। ਵੀਰਵਾਰ ਹੋਇਆ ਸੀ। ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਪਨੰਚਾਂ ਦੇ, ਉਹ ਵੀਰਵਾਰ ਨੂੰ ਮੁੰਡਾ ਹੋਇਆ ਸੀ ਸਰਪੰਚਾਂ ਦੇ। ਜਾਣ ਜਾਣ ਕੇ ਨੀ ਜਾਣ ਜਾਣ ਕੇ, ਜਾਣ ਜਾਣ ਕੇ ਤੇਰੀ ਸਹੁੰ ਤੜਵਾਉਂਦੇ ਨੇ ਲੋਕੀ। ਨੀ ਮੈਂ ਨਹੀਂ ਪੀਂਦਾ, ਉਹ ਮੈਂ ਨਹੀਂ ਪੀਂਦਾ ਧੱਕੇ ਨਾਲ, ਉਹ ਮੈਂ ਨਹੀਂ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਆ ਜਾ।
ਕਰਮਜੀਤ ਗੱਲ ਤੇਰੀ ਸੱਚੀ ਸੋਹਣਾ ਆਨੇ ਵੇ, ਪੀਣ ਬੜੇ ਲੱਭ ਲੈਂਦੇ ਨੇ ਤੇ ਨਵੇਂ ਬਹਾਨੇ ਵੇ। ਕਰਮਜੀਤ ਗੱਲ ਤੇਰੀ ਸੱਚੀ ਸੋਹਣਾ ਆਨੇ ਵੇ, ਪੀਣ ਬੜੇ ਲੱਭ ਲੈਂਦੇ ਨੇ ਤੇ ਨਵੇਂ ਬਹਾਨੇ ਵੇ। ਵਗਦੇ ਪਿੰਡ ਵਿੱਚ ਨਹੀਂ ਕਿਸੇ ਦੀ ਕੋਈ ਤਸੱਲੀ ਵੇ। ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ, ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ। ਉਹ ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਨੀ ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ।
ਐਤਵਾਰ ਨੂੰ ਨੀ ਸੰਡੇ ਦੇ ਦਿਨ, ਐਤਵਾਰ ਨੂੰ ਪੀ ਕੇ ਛੁੱਟੀ ਮਨਾਉਂਦੇ ਨੇ ਲੋਕੀ। ਨੀ ਮੈਂ ਨੀ ਪੀਂਦਾ, ਉਹ ਮੈਂ ਨੀ ਪੀਂਦਾ ਧੱਕੇ ਨਾਲ,
ਪੂਰਾ ਹਫ਼ਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ।
ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ।
ਪੂਰਾ ਹਫ਼ਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ।